ਤਸਵੀਰ ਦੇ ਵਿੱਚ ਦੇਖ ਰਹੇ ਹੋ ਕਿ ਇਹ ਇੱਕ ਮਿਜ਼ਾਈਲ ਨੁਮਾ ਚੀਜ਼ ਸੀ ਜਿਹੜੀ ਰਾਤ ਜਿਹੜੀ ਆ ਉਹ ਡਿੱਗੀ ਸੀ ਔਰ ਧਮਾਕਿਆਂ ਦੀ ਆਵਾਜ਼ ਜਿਹੜੀ ਆਈ ਸੀ, ਸ਼ਾਇਦ ਇਸ ਨੂੰ ਸੁੱਟਣ ਵਾਸਤੇ ਉਹ ਧਮਾਕੇ ਜਿਹੜੇ ਕੀਤੇ ਗਏ ਸਨ। ਤਸਵੀਰਾਂ ਜਿਹੜੀਆਂ ਇਸ ਵਕਤ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿ ਇਹ ਜਿਹੜੀ ਇੱਕ ਮਿਜ਼ਾਈਲ ਨੁਮਾ ਚੀਜ਼ ਸੀ ਅ, ਜਿਹੜੀ ਕਿ ਅ, ਨਜ਼ਰ ਆ ਰਹੀ ਹੈ ਸਕਰੀਨ ਦੇ ਵਿੱਚ। ਤੁਸੀਂ ਦੇਖ ਰਹੇ ਹੋਵੋਗੇ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੀ ਹੈ ਇਹ ਮਿਜ਼ਾਈਲ ਨੁਮਾ ਚੀਜ਼ ਜਿਹੜੀ ਹੈ ਉਹ ਡਿੱਗੀ ਹੈ। ਇੱਕ ਹਿੱਸਾ ਇਸ ਦਾ ਇੱਥੇ ਡਿੱਗਾ ਔਰ ਇੱਕ ਜਿਹੜਾ ਜੇਠੂਵਾਲ ਪਿੰਡ ਦੇ ਵਿੱਚ ਉਹ ਡਿੱਗਾ। ਚਾਰੇ ਪਾਸੇ ਦੀਆਂ ਤਸਵੀਰਾਂ ਜਿਹੜੀਆਂ ਇਸ ਦੀਆਂ ਤੁਹਾਨੂੰ ਇੱਕ ਵਾਰ ਦਿਖਾ ਦਿੰਦੇ ਹਾਂ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਔਰ ਇਸ ਵਕਤ ਵੱਡੀ ਗਿਣਤੀ ਦੇ ਵਿੱਚ ਆਰਮੀ ਜਿਹੜੀ ਇੱਥੇ ਪਹੁੰਚੀ ਹੋਈ ਹੈ। ਤਾਰਾਂ ਜਿਹੜੀਆਂ ਅੰਦਰੋਂ ਨਿਕਲੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਤੁਸੀਂ ਦੇਖ ਰਹੇ ਹੋ ਕਿ ਤਾਰਾਂ ਜਿਹੜੀਆਂ ਅੰਦਰੋਂ ਨਿਕਲੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ ਔਰ ਉਸ ਤੋਂ ਬਾਅਦ ਜਿਹੜਾ ਅ, ਇੱਕ ਹਿੱਸਾ ਇਸ ਦਾ ਜਿਹੜਾ ਜੇਠੂਵਾਲ ਪਿੰਡ ਦੇ ਵਿੱਚ ਵੀ ਜਿਹੜਾ ਉਹ ਡਿੱਗਾ। ਇਸ ਵਕਤ ਇਸ ਨੂੰ ਡਿਫਿਊਜ਼ ਕਰਨ ਦਾ ਕੰਮ ਜਿਹੜਾ ਉਹ ਸ਼ੁਰੂ ਕੀਤਾ ਜਾ ਰਿਹਾ।
ਇਹ ਮਿਜ਼ਾਈਲ ਦਾ ਹੀ ਕੋਈ ਪਾਰਟ ਹੈ ਜਿਹੜਾ ਇੱਥੇ ਡਿੱਗਾ ਹੈ ਜਾਂ ਰਾਕਟ ਦਾ। ਇਹ ਡਿਟੇਲਡ ਜਿਹੜੀ ਜਾਣਕਾਰੀ ਤੁਹਾਨੂੰ ਆਰਮੀ ਦੇਗੀ, ਉਹਨਾਂ ਨੂੰ ਜ਼ਿਆਦਾ ਪਤਾ ਇਸ ਗੱਲ ਦਾ।
ਦੇਖ ਰਹੇ ਹੋ ਕਿ ਮਿੱਟੀ ਦੀ ਟਰਾਲੀ ਜਿਹੜੀ ਆ ਪਹੁੰਚ ਚੁੱਕੀ ਆ ਔਰ ਇਸ ਨੂੰ ਡਿਫਿਊਜ਼ ਕਰਨ ਦਾ ਕੰਮ ਜਿਹੜਾ ਉਹ ਸ਼ੁਰੂ ਕੀਤਾ ਜਾ ਰਿਹਾ।
ਤੇ ਇਹ ਜੀ ਰਾਤ ਇੱਕ ਵੱਜ ਕੇ ਤੇ ਪੰਜ ਮਿੰਟ ਤੇ ਦੋ ਧਮਾਕੇ ਹੋਏ ਆ। ਜਦੋਂ ਦੋ ਧਮਾਕੇ ਹੋਏ, ਅਸੀਂ ਬਾਹਰ ਆ ਗਏ ਸਾਰੇ ਹੀ। ਫਿਰ ਤੀਜਾ ਧਮਾਕਾ, ਚੌਥਾ ਧਮਾਕਾ, ਉਹਨਾਂ ਦੇ ਫੜ ਕੇ ਇੱਕ ਨਾ ਧਰਤੀ ਹਿਲਾਤੀ, ਜਿਸ ਤਰ੍ਹਾਂ ਨਾ ਕੋਈ ਭੁਚਾਲ ਆਉਂਦਾ, ਧਰਤੀ ਹਿਲਦੀ ਆ। ਉਸ ਟਾਈਮ ਤੇ ਬੂਹੇ ਬਾਰੀਆਂ ਵੀ ਖੜਖੜ ਕੀਤੇ ਆ। ਮੁੜ ਕੇ ਫਿਰ ਪੰਜਵਾਂ ਧਮਾਕਾ, ਫਿਰ ਛੇਵਾਂ, ਫਿਰ ਸੱਤਵਾਂ ਧਮਾਕਾ। ਜਦੋਂ ਧਮਾਕਾ ਹੁੰਦਾ ਸੀ ਨਾ, ਅਸਮਾਨ ਤੋਂ ਐਂ ਲੱਗਦਾ ਸੀ ਜਿੱਦਾਂ ਬਿਜਲੀ ਗਿਰਦੀ ਆ। ਤੇ ਉਹ ਉਸ ਟਾਈਮ ਕੋਈ ਪਤਾ ਨਹੀਂ ਲੱਗਦਾ, ਕੋਈ ਹਨੇਰਾ ਸੀ, ਇਹ ਡਰੋਨ ਆ ਕਿ ਜਾਂ ਹਵਾਈ ਜਹਾਜ਼ ਜਾਂ ਹੈਲੀਕਾਪਟਰ ਆ, ਕੋਈ ਆਵਾਜ਼ ਨਹੀਂ ਸੀ ਆਉਂਦੀ। ਆਵਾਜ਼ ਉਦੋਂ ਆਉਂਦੀ ਸੀ ਜਦੋਂ ਗੜੂਨ ਪੈਂਦੀ ਸੀ ਜਾਂ ਜਦੋਂ ਅੱਗ ਨਿਕਲਦੀ ਉੱਤੋਂ। ਤੇ ਸਵੇਰੇ ਕਿਸਾਨ, ਸਾਡੇ ਕਿਸਾਨ ਵੀ- ਵੀਰ ਭਰਾ ਜਿੰਨੇ ਵੀ ਮੁੜ ਕੇ ਬਾਹਰ ਆਏ, ਉਹਨਾਂ ਵੇਖਿਆ ਤੇ ਅ, ਮਿਜ਼ਾਈਲ ਡਿੱਗੀ ਆ। ਮੁੜ ਕੇ ਫਿਰ ਉਹਨਾਂ ਨੇ ਥਾਣੇ ਇਤਲਾਹ ਕੀਤੀ। ਥਾਣੇ ਵਾਲੇ ਫਿਰ ਆਪਣੀ ਐਸਐਚਓ ਦੀ ਗੱਡੀ ਆਈ ਆ, ਉਹਨਾਂ ਮਿਜ਼ਾਈਲ ਲੱਦੀ ਆ। ਜਿਹੜੇ ਘਰਾਂ ਦੇ ਵਿੱਚ ਟੁਕੜੇ ਡਿੱਗੇ ਆ ਡਿੱਗੇ ਆ ਪਿੰਡ ਜੇਠੂਵਾਲ, ਉਹ ਟੁਕੜੇ ਫਿਰ ਆਣ ਕੇ punjab police ਨੇ ਕਵਰ ਕੀਤੇ ਆ। ਆਹ ਮੁੜ ਕੇ ਦਸ ਵਜੇ ਪਤਾ ਲੱਗਾ ਵੀ ਸਾਡੇ ਜੇਠੂਵਾਲ ਦਾ ਵਾਗਰੂ ਆ, ਇਹਨੇ ਆਣ ਕੇ ਵੇਖਿਆ, ਇਹਨੇ ਮੁੜ ਕੇ ਫਿਰ ਅ, ਮਤਲਬ ਇੱਕ ਦੂਜੇ ਨੂੰ ਫੋਨ ਕੀਤਾ ਤੇ ਇੱਥੇ ਡਿੱਗਾ। ਸਾਰੇ ਤੁਹਾਡੇ ਪੱਤਰਕਾਰ ਭਰਾ ਉੱਥੇ ਜੇਠੂਵਾਲ ਸੀ, ਉੱਥੋਂ ਭਜਾ ਕੇ ਇੱਥੇ ਆਏ। ਆਉਂਦਿਆਂ ਨੂੰ ਇਹ ਪੈਂਦਾ ਵਾ ਜ- ਜੰਡਿਆਲਾ ਹਲਕਾ। ਫਿਰ ਚੌਂਕੀ ਇੰਚਾਰਜ ਆਪਣੇ ਵਾਰੂ, ਸਾਰੇ ਪੁਲਿਸ ਵਾਲੇ ਮੌਕੇ ਤੇ ਪਹੁੰਚ ਗਏ ਆ। ਇਹ ਨਹੀਂ ਅਸੀਂ ਕਹਿੰਦੇ ਪੁਲਿਸ ਪ- ਪ- ਪੁਲਿਸ ਪਾਰਟੀ ਦੀ ਬ- ਬਦਨਾਮੀ ਕਰਦੇ ਆ। ਜਿਸ ਵੇਲੇ ਪੁਲਿਸ ਪਾਰਟੀ ਨੂੰ ਫੋਨ ਗਿਆ, ਉਸੇ ਵੇਲੇ ਹੀ ਪੰਜਾਂ ਸੱਤਾਂ ਮਿੰਟਾਂ 'ਚ ਪੁਲਿਸ ਇੱਥੇ ਪਹੁੰਚ ਗਈ ਆ। ਇੱਕ ਦਿਨ ਦਾ ਨਾ ਫੋਨ ਕਰੀਏ, ਕੋਈ ਚੁੱਕਦਾ ਨਹੀਂ, ਕੋਈ ਆਉਂਦਾ ਨਹੀਂਗਾ। ਪੰਜਾਂ ਸੱਤਾਂ ਮਿੰਟਾਂ 'ਚ ਇੱਥੇ ਪੁਲਿਸ ਪਹੁੰਚੀ ਆ, ਪੰਜਾਂ ਸੱਤਾਂ ਮਿੰਟਾਂ 'ਚ ਜੇਠੂਵਾਲ ਪਹੁੰਚ ਗਈ ਆ, ਉਸ ਵੇਲੇ ਆਰਮੀ ਆ ਗਈ ਆ। ਜਿੰਨੇ ਦਿਨ ਰੌਲਾ ਕਿਹੜਾ ਪਾਕਿਸਤਾਨ ਵਾਲਿਆ, ਕੋਈ ਬੱਤੀ ਨਾ ਜਗਾਵੇ। ਜੇ ਬੱਤੀ ਪਿੱਛੋਂ ਲਾਈਟ ਬੰਦ ਹੁੰਦੀ ਆ, ਆਪਣੇ ਕੋਲ ਇਨਵਰਟਰ ਹੈਗੇ, ਜਨਰੇਟਰ ਹੈਗੇ ਆ, ਆਪਾਂ ਜਗਾ ਕੇ, ਬਲਬ ਜਗਾ ਕੇ ਆਪਾਂ ਚਾਨਣ ਨਾ ਕਰੀਏ। ਜੇ ਕਿਸੇ ਨੇ ਮੋਬਾਈਲ ਦੀ ਲਾਈਟ ਜਗਾਉਣੀ ਆ, ਕੋਈ ਜਦੋਂ ਦੁਸ਼ਮਣ ਨੇ ਗੋਲਾ ਦਾਗਣਾ ਵਾ, ਉਹਨੇ ਇਹ ਨਹੀਂ ਵੇਖਣਾ ਇਹ ਆਰਮੀ ਦਾ ਦਫ਼ਤਰ ਆ ਜਾਂ punjab police ਦਾ ਥਾਣਾ ਵਾ ਜਾਂ ਪਿੰਡ ਆ, ਸ਼ਹਿਰ ਆ, ਜਿੱਥੇ ਲਾਈਟ ਜਗੀ ਉਹਨੇ ਉੱਥੇ ਗੋਲਾ ਸੁੱਟ ਦੇਣਾ ਵਾ। ਬਾਕੀ ਆਰਮੀ ਦੇ ਨਾਲ ਸਿੱਖ ਕੌਮ ਹਿੱਕ ਤਾਣ ਕੇ ਖੜੀ ਆ। ਪ੍ਰਸ਼ਾਦੇ ਦੀ ਲੋੜ ਆ, ਲੰਗਰ ਲਾਵਾਂਗੇ ਜਿੱਥੇ ਕਹਿਣਗੇ, ਟਰਾਲੀਆਂ ਟਰੈਕਟਰ ਕਹਿਣਗੇ, ਟਰਾਲੀਆਂ ਟਰੈਕਟਰ ਹਾਜ਼ਰ ਆ, ਖੜਨਗੇ। ਜੇ ਸਿੱਖ ਕੌਮ ਦੀ ਸਾਡੀ ਜਵਾਨਾਂ ਦੀ ਲੋੜ ਆ, ਜਵਾਨ ਵੀ ਸਾਡੇ ਅੱਗੇ ਵੱਧ ਕੇ ਨਾਲ ਜਾਣਗੇ।